ਵੇਲਣੇ ਦੇ ਉੱਤੇ ਸੈਲੋ ਟੇਪ ਦਾ ਕਮਾਲ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ, ਤੁਹਾਡੇ ਲੱਖਾਂ ਹਜ਼ਾਰਾਂ ਰੁਪਏ ਦੀ ਬੱਚਤ ਹੋਣੀ। ਹੁਣ ਕੋਈ ਵੀ ਡੱਬੇ ਦੇ ਢੱਕਣ ਸਿੱਟਣ ਤੋਂ ਪਹਿਲਾਂ ਸਬਜ਼ੀ ਕੱਟਣ ਦਾ ਤਰੀਕਾ ਦੇਖ ਲਓ ਅਤੇ ਫਰਿੱਜ ਦੇ ਵਿੱਚ ਅਖਰੋਟ ਰੱਖਦੇ ਸਾਰੀ ਤੁਹਾਡੀ ਹਰੇਕ ਮੁਸੀਬਤਾਂ ਦਾ ਹੱਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਚਲਿਏ ਚਲਿਏ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਜਦੋਂ ਬੱਚੇ ਸੌਸ ਵਗੈਰਾ ਲੈਂਦੇ ਆ ਤਾਂ ਸੌਸ ਵਗੈਰਾ ਇੱਦਾਂ ਗੇਰ ਦਿੰਦੇ ਹਨ, ਤਾਂ ਕਾਊਂਟਰ 'ਤੇ ਪਈ ਕਿੰਨੀ ਗੰਦੀ ਜਿਹੀ ਲੱਗਦੀ ਹੈ ਕਿਚਨ ਕਾਊਂਟਰ 'ਤੇ। ਇਹਨੂੰ ਸਾਫ਼ ਕਰਨ ਦਾ ਤਰੀਕਾ ਤੁਹਾਨੂੰ ਵਧੀਆ ਸਿੰਪਲ ਤਰੀਕਾ ਦੱਸਾਂਗੇ ਆਪਾਂ, ਆਸਾਨ ਬਹੁਤਾ, ਕੋਨੂੰ ਕੋਈ ਕੱਪੜੇ ਦੀ ਲੋੜ ਨਹੀਂ ਪੈਣੀ। ਆਪਾਂ ਇੱਥੇ ਖੁਰਚਣਾ ਲੈ ਆਏ, ਜਿਹਨੂੰ ਥੈਂਥਾ ਵੀ ਕਹਿੰਦੇ, ਅਤੇ ਇੱਕ ਲਿਫਾਫਾ ਲੈ ਲੈਣਾ ਤੁਸੀਂ ਤੁਸੀਂ ਕੱਪੜਾ ਕੋਟਨ ਦਾ ਵੀ ਲੈ ਸਕਦੇ ਹੋ। ਇਸ ਤਰ੍ਹਾਂ ਆਪਾਂ ਤੁਸੀਂ ਦੇਖਿਓ, ਇਸ ਤਰ੍ਹਾਂ ਆਪਾਂ ਲਿਫਾਫੇ ਦੇ ਉੱਤੇ ਖੁਰਚਣੇ ਨੂੰ ਰੱਖ ਦੇਣਾ ਅਤੇ ਜਿਹੜਾ ਲਿਫਾਫਾ ਥੱਲੇ ਰੱਖਿਆ ਹੋਣਾ ਉਹਨੂੰ ਨਾ ਆਪਾਂ ਇਸ ਤਰ੍ਹਾਂ ਖਿੱਚਣਾ ਹੌਲੀ ਹੌਲੀ ਸਟਾਰਟ ਕਰ ਦੇਣਾ, ਖੁਰਚਣੇ ਨੂੰ ਅੱਗੇ ਕਰਨਾ ਸਟਾਰਟ ਕਰ ਦੇਣਾ। ਤੁਸੀਂ ਦੇਖੋਗੇ ਮਿੰਟਾਂ ਸਕਿੰਟਾਂ ਦੇ ਵਿੱਚ ਜਿੰਨੀ ਵੀ ਸੌਸ ਵਗੈਰਾ ਡਿੱਗੀ ਹੋਈ ਸੀਗੀ ਸਾਰੀ ਲਿਫਾਫੇ ਦੇ ਉੱਤੇ ਆ ਜਾਣੀ ਹੈ ਅਤੇ ਤੁਹਾਡਾ ਜਿਹੜਾ ਕਿਚਨ ਦਾ ਕਾਊਂਟਰ ਬਿਲਕੁਲ ਸਾਫ਼ ਹੋ ਜਾਣਾ ਅਤੇ ਕੋਈ ਵੀ ਕੱਪੜੇ ਦਾ ਤੁਸੀਂ ਇਸਤੇਮਾਲ ਨਹੀਂ ਕੀਤਾ, ਸਿਰਫ ਇੱਕ ਲਿਫਾਫੇ ਦਾ ਕਮਾਲ ਹੀ ਹੈ ਨਾ, ਹੈ ਨਾ ਕਮਾਲ ਦੇ ਟਿਪਸ। ਚਲਿਏ ਜੀ ਅਗਲੀ ਟਿਪਸ ਵੱਲ ਚੱਲਦੇ ਹਾਂ। ਸਰਦੀਆਂ ਦਾ ਮੌਸਮ ਜਾਣ ਵਾਲਾ ਅਤੇ ਭਾਰੇ ਤੋਂ ਭਾਰਾ ਕੱਪੜਾ ਫਰਿੱਜ ਸੋਰੀ ਅਲਮਾਰੀ ਦੇ ਵਿੱਚ ਰੱਖਣ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦੀ। ਸਿੰਪਲ ਜੀ ਟਿਪਸ ਤੁਹਾਡੇ ਨਾਲ ਸ਼ੇਅਰ ਕਰਾਂਗੀ। ਇਹਦੇ ਕਮੀਜ਼ ਨੂੰ ਆਪਾਂ ਇਸ ਤਰ੍ਹਾਂ ਪੁੱਠਾ ਕਰ ਲੈਣਾ, ਤੁਸੀਂ ਦੇਖ ਸਕਦੇ ਹੋ, ਅਤੇ ਜਿੱਥੇ ਤੱਕ ਇਹਦੇ ਚੌਕ ਹੁੰਦੇ ਨੇ, ਇਹ ਸੂਟ ਵੀ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ, ਜਿੱਥੇ ਤੱਕ ਇਹਦੇ ਚੌਕ ਹੁੰਦੇ ਉਹ 'ਤੇ ਥੋੜ੍ਹਾ ਜਿਹਾ ਉੱਤੇ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ। ਇਸੀ ਤਰ੍ਹਾਂ ਫੋਲਡ ਆਪਾਂ ਸਾਈਡਾਂ 'ਤੇ ਦੇਖੋ ਇਸ ਤਰ੍ਹਾਂ ਕਰ ਲੈਣਾ, ਜਦੋਂ ਆਪਾਂ ਕਮੀਜ਼ਾਂ ਕੱਪੜਿਆਂ ਨੂੰ ਤਹਿ ਮਾਰਦੇ ਹੁੰਦੇ ਆ। ਬਹੁਤ ਵਧੀਆ ਟਿਪਸ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ। ਮੈਨੂੰ ਹੁੰਦਾ ਵੀ ਹਰੇਕ ਲੇਡੀਜ਼ ਜਿਹੜੀਆਂ ਹੁੰਦੀਆਂ ਉਹਨਾਂ ਦਾ ਕੰਮ ਆਸਾਨ ਹੋਵੇ, ਹੈ ਨਾ। ਅਤੇ ਆਪਾਂ ਦੋਨਾਂ ਨੂੰ ਇਸ ਤਰ੍ਹਾਂ ਫੋਲਡ ਕਰ ਲਿਆ, ਫਿਰ ਇਸ ਤਰ੍ਹਾਂ ਫੋਲਡ ਕਰ ਲੈਣਾ ਦੂਜੇ ਨੂੰ ਅਸੀਂ ਇਹਦੇ ਉੱਪਰ ਇਸ ਤਰ੍ਹਾਂ ਫੋਲਡ ਕਰਕੇ ਅਤੇ ਆਪਾਂ ਉਹ ਦੂਸਰੇ ਬੰਨੇ ਉਲਟਾ ਕਰ ਲੈਣਾ। ਉਲਟਾ ਕਰਨ ਤੋਂ ਬਾਅਦ ਜਿਹੜੇ ਸਾਈਡ ਦੇ ਕਿਨਾਰੇ ਆ ਨਾ, ਆਪਾਂ ਉਹ ਇਹਦੇ ਵਿੱਚੋਂ ਕੱਢਣੇ ਆ। ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਐਨ ਥੋੜ੍ਹੀ ਤੈਅ ਵਗੈਰਾ ਕੁਛ ਨਹੀਂ ਖੁੱਲ੍ਹਣੀ ਆ, ਐਨ ਵਧੀਆ ਜੇ ਐਨ ਕਵਰ ਹੋ ਜਾਣਾ। ਆਹ ਦੇਖ ਸਕਦੇ ਹੋ ਤੁਸੀਂ ਕਿੰਨਾ ਵਧੀਆ ਆਪਣਾ ਕਮੀਜ਼ ਫੋਲਡ ਹੋ ਗਿਆ ਨਾ। ਤੁਸੀਂ ਅਲਮਾਰੀ ਦੇ ਵਿੱਚ ਰੱਖਦੇ ਸਾਰ ਭਲਾ ਡਿੱਗ ਜਾਵੇ ਤਾਂ ਵੀ ਇਹਦੀ ਤੈਅ ਨਹੀਂ ਖੁੱਲ੍ਹਣੀ। ਇਹ ਵੀ ਟਿਪਸ ਤੁਹਾਨੂੰ ਵਧੀਆ ਅਤੇ ਕਮਾਲ ਦੀ ਲੱਗੀ ਹੋਊਗੀ, ਹੈ ਨਾ। ਚਲਿਏ ਜੀ ਅਗਲੀ ਟਿਪਸ ਵੱਲ ਚੱਲਦੇ ਹਾਂ। ਸਾਡੇ ਪਾਸ ਅਖਰੋਟ ਹੁੰਦੇ ਆ। ਅਖਰੋਟ ਨੂੰ ਸਭ ਤੋਂ ਜ਼ਿਆਦਾ ਪ੍ਰੋਬਲਮ ਕੀ ਆਉਂਦੀ ਹੈ ਸਰਦੀਆਂ ਦੇ ਮੌਸਮ ਵਿੱਚ ਜਾਂ ਗਰਮੀਆਂ ਦੇ ਮੌਸਮ ਵਿੱਚ? ਇਹਨੂੰ ਤੋੜਨੇ ਦੀ ਪ੍ਰੋਬਲਮ ਬਹੁਤ ਮੁਸ਼ਕਲ ਹੁੰਦੀ ਹੈ ਨਾ ਤੋੜਨਾ ਜਦੋਂ ਅਖਰੋਟ ਨੂੰ। ਅਤੇ ਸਿੰਪਲ ਜਿਹਾ ਤਰੀਕਾ ਦੱਸਾਂਗੇ ਆਪਾਂ, ਇਹਨਾਂ ਨੂੰ ਪੰਜ ਮਿੰਟ ਵਾਸਤੇ ਫਰਿੱਜ ਦੇ ਵਿੱਚ ਰੱਖ ਦੇਣਾ ਅਖਰੋਟ ਨੂੰ। ਅਖਰੋਟ ਨੂੰ ਵੀ ਤੁਸੀਂ ਇਸ ਤਰ੍ਹਾਂ ਰੱਖ ਸਕਦੇ ਹੋ, ਨਾਰੀਅਲ ਨੂੰ ਵੀ ਤੁਸੀਂ ਇਸ ਤਰ੍ਹਾਂ ਰੱਖ ਸਕਦੇ ਹੋ। ਬਸ ਪੰਜ ਮਿੰਟ ਹੋ ਗਏ, ਆਪਾਂ ਇਹਨਾਂ ਨੂੰ ਕੱਢ ਲੈਣਾ ਹੈ ਅਤੇ ਨਾ ਕਿਸੇ ਹਥੌੜੇ ਦੀ ਲੋੜ, ਨਾ ਕਿਸੇ ਉਹ ਕਿਸੇ ਹੋਰ ਤੋਂ ਭਾਰੀ ਚੀਜ਼ ਦੀ ਲੋੜ। ਦੇਖੋ ਜੀ, ਆਪਾਂ ਤੁਹਾਡੇ ਸਾਹਮਣੇ ਇਹਨੂੰ ਹੱਥ ਨਾਲ ਹੀ ਪ੍ਰੈਸ ਕਰਨਾ ਅਤੇ ਤੁਹਾਡੇ ਸਾਹਮਣੇ ਥੋੜ੍ਹਾ ਜਿਹਾ ਜ਼ੋਰ ਲਾਉਣਾ ਪੈਂਦਾ ਹੈ ਅਤੇ ਤੁਹਾਡੇ ਸਾਹਮਣੇ ਅਖਰੋਟ ਬਿਲਕੁਲ ਟੁੱਟ ਜਾਣੇ ਆ। ਆਹ ਦੇਖ ਸਕਦੇ, ਬੜੀ ਆਸਾਨੀ ਨਾਲ ਟੁੱਟ ਜਾਂਦੇ ਆ। ਜਾਂ ਤੁਸੀਂ ਜਿਹੜੀ ਸੈਲਫ ਹੁੰਦੀ ਉਹਦੇ ਉੱਤੇ ਹਲਕਾ ਜਿਹਾ ਇਸ ਤਰ੍ਹਾਂ ਇਹਨੂੰ ਮਾਰ ਲਓ ਤਾਂ ਵੀ ਮਤਲਬ ਅਖਰੋਟ ਟੁੱਟ ਜਾਣੇ ਆ। ਅਤੇ ਮੈਨੂੰ ਇਹ ਟਿਪਸ ਬਹੁਤ ਵਧੀਆ ਲੱਗੀ ਹੈ ਅਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਲਈਏ, ਕਿਉਂਕਿ ਇਹ ਬੱਚੇ ਵੀ ਇਸ ਤਰ੍ਹਾਂ ਅਖਰੋਟ ਵਗੈਰਾ ਤੋੜ ਸਕਦੇ ਹੋ, ਸਿਆਣੇ ਵੀ ਤੋੜ ਸਕਦੇ ਹੋ, ਦੰਦਾਂ ਨਾਲ ਵੀ ਤੁਸੀਂ ਤੋੜ ਸਕਦੇ ਹੋ ਇਸ ਤਰ੍ਹਾਂ ਅਖਰੋਟ। ਚਲਿਏ ਜੀ ਅਗਲੀ ਟਿਪਸ ਵੱਲ ਚੱਲਦੇ ਹਾਂ। ਹੁਣ ਕਈ ਵੇਲੇ ਕੀ ਹੁੰਦਾ, ਆਪਾਂ ਸਬਜ਼ੀ ਵਗੈਰਾ ਛਿੱਲਣੀਆਂ ਹੁੰਦੀਆਂ ਹੈ ਨਾ, ਅਤੇ ਸਾਨੂੰ ਕੀ ਹੁੰਦਾ ਵੀ ਕਰਦ ਵਗੈਰਾ ਨਹੀਂ ਮਿਲਦੀ। ਆਪਾਂ ਕੀ ਕਰਨਾ, ਇੱਥੇ ਜਿਹੜੇ ਡੱਬੇ ਦਾ ਢੱਕਣ ਹੁੰਦੇ ਆ ਨਾ, ਉਹ ਆਪਾਂ ਸਿੱਟ ਦਿੰਦੇ, ਸਿੱਟਣਾ ਨਹੀਂ। ਆਹ ਦੇਖ ਸਕਦੇ ਤੁਸੀਂ ਗਾਜਰ, ਆਲੂ ਹੈ ਨਾ, ਜਾਂ ਮੂਲੀਆਂ ਜਾਂ ਘਈਆ, ਰਾਮ ਤੋਰੀ, ਕੁਛ ਵੀ ਤੁਸੀਂ ਇਸ ਤਰ੍ਹਾਂ ਬੜੀ ਆਸਾਨੀ ਨਾਲ ਇਹਨੂੰ ਛਿੱਲ ਸਕਦੇ ਹੋ ਅਤੇ ਟਾਈਮ ਤੁਹਾਡਾ ਬਿਲਕੁਲ ਵੀ ਬਰਬਾਦ ਨਹੀਂ ਹੋਣਾ ਹੈਗਾ। ਤੁਸੀਂ ਕੀ ਕਰਨਾ, ਗਾਜਰਾਂ ਲੈ ਕੇ ਨਾ ਇਹਨੂੰ ਇਸ ਤਰ੍ਹਾਂ ਸੈਲਫ ਦੇ ਉੱਤੇ ਰੱਖ ਲਓ। ਸੈਲਫ ਦੇ ਉੱਤੇ ਰੱਖ ਕੇ ਤੁਸੀਂ ਬੜੀ ਆਸਾਨੀ ਨਾਲ ਅਤੇ ਸਾਫ਼ ਸੁਥਰੇ ਢੰਗ ਨਾਲ ਤੁਹਾਡੇ ਜਿਹੜੀ ਗਾਜਰ ਬਿਲਕੁਲ ਦੇਖੋ ਤੁਸੀਂ ਸਾਫ਼ ਕਰ ਸਕਦੇ ਹੋ ਅਤੇ ਕੋਈ ਵੀ ਮੁਸ਼ਕਲ ਨਹੀਂ ਆਉਂਦੀ। ਅਤੇ ਮੈਨੂੰ ਇਹ ਵਾਲੀ ਟਿਪਸ ਬਹੁਤ ਵਧੀਆ ਲੱਗੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਲਈਏ। ਜਾਂ ਤੁਸੀਂ ਗਲਾਸ ਨਾਲ ਵੀ ਤੁਸੀਂ ਇਹਨੂੰ ਮਤਲਬ ਇੱਦਾਂ ਤਾਂ ਗਾਜਰਾਂ ਨੂੰ ਛਿੱਲ ਸਕਦੇ ਹੋ, ਕੱਟ ਵੀ ਸਕਦੇ ਹੋ ਤੁਸੀਂ। ਥੋੜ੍ਹਾ ਜਿਹਾ ਇਹ ਹੁੰਦਾ ਵੀ ਡੱਬੇ ਦਾ ਢੱਕਣ ਜਿਹੜਾ ਹੁੰਦਾ ਨਾ, ਥੋੜ੍ਹਾ ਜਿਹਾ ਤਿੱਖਾ ਕਰਨਾ ਪੈਂਦਾ। ਅਤੇ I hope ਇਹ ਟਿਪਸ ਵੀ ਤੁਹਾਨੂੰ ਵਧੀਆ ਲੱਗੀ ਹੋਊਗੀ, ਕਿਉਂਕਿ ਕਈ ਵੇਲੇ ਰਸ਼ ਬਹੁਤ ਜ਼ਿਆਦਾ ਹੁੰਦਾ ਕਿਤੇ ਕੰਮ ਕਾਰਾਂ 'ਚ ਹੈ ਨਾ, ਕਰਦਾ ਲੱਭਦੇ ਹਾਂ, ਤਾਂ ਤੁਸੀਂ ਇਸ ਤਰ੍ਹਾਂ ਦੇਖ ਸਕਦੇ ਹੋ ਕਿੰਨੀਆਂ ਸਾਰੀਆਂ ਗਾਜਰਾਂ ਆਪਾਂ ਛਿੱਲ ਦਿੱਤੀਆਂ। ਅਤੇ I hope ਇਹ ਟਿਪ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਈ ਹੋਊਗੀ। ਚਲਿਏ ਜੀ ਅਗਲੀ ਟਿਪ ਵੱਲ ਚੱਲਦੇ ਹਾਂ। ਇੱਥੇ ਆਪਾਂ ਬੇਲਣਾ ਲਿਆ, ਜਿਹੜੀ ਤੁਹਾਡੇ ਨਾਲ ਇਹ ਵਾਲੀ ਟਿਪਸ ਆਪਾਂ ਸ਼ੇਅਰ ਕਰਨ ਲੱਗੇ ਨਾ, ਇਹਦੇ ਵਾਕਈ ਤੁਸੀਂ ਕਹੋਗੇ ਵੀ ਕਿੰਨੇ ਜ਼ਿਆਦਾ ਸਾਡੇ ਪੈਸੇ ਦੀ ਬੱਚਤ ਹੋਈ ਹੈ। ਬੇਲਣੇ ਦੇ ਉੱਤੇ ਨਾ ਆਪਾਂ ਸੈਲੋ ਟੇਪ, ਤੁਸੀਂ ਇਹ ਵਾਲੀ ਸੈਲੋ ਟੇਪ ਵੀ ਲੈ ਸਕਦੇ ਹੋ। ਇੱਕ ਉਹ ਹੁੰਦੀ ਹੈ ਬਰਾਊਨ ਕਲਰ ਦੀ ਥੋੜ੍ਹੀ ਜਿਹੀ, ਇਹ ਵਾਈਟ ਕਲਰ ਦੀ ਹੈ। ਬਰਾਊਨ ਕਲਰ ਦੀ ਸੈਲੋ ਟੇਪ ਵੀ ਤੁਸੀਂ ਲੈ ਸਕਦੇ ਹੋ। ਸੈਲੋ ਟੇਪ ਨੂੰ ਨਾ ਆਪਾਂ ਚੰਗੀ ਤਰ੍ਹਾਂ ਸਿੱਧੇ ਬੰਨੇ ਨਾ, ਪਹਿਲਾਂ ਇਹਨੂੰ ਸਿੰਪਲ ਜਿਹਾ ਆਪਾਂ ਸਿੱਧੇ ਬੰਨੇ ਲਪੇਟਿਆ, ਫਿਰ ਆਪਾਂ ਇਹਨੂੰ ਉਲਟੇ ਬੰਨੇ ਲਪੇਟ ਲੈ ਲਪੇਟ ਲੈਣਾ ਹੈ ਸੈਲੋ ਟੇਪ ਨੂੰ। ਲਪੇਟਣ ਤੋਂ ਬਾਅਦ ਕੀ ਕਰਨਾ, ਜਿੱਦਾਂ ਆਪਣੇ ਕੋਲ ਕੱਪੜੇ ਹੁੰਦੇ ਆ ਨਾ, ਉਹਨਾਂ 'ਤੇ ਬੋਰ ਆ ਜਾਂਦੀ ਹੈ ਜਾਂ ਚਿੱਟੇ ਚਿੱਟੇ ਕੱਪੜੇ ਹੁੰਦੇ, ਬਲੈਕ ਕੱਪੜੇ ਜਿਹੜੇ ਆਪਾਂ ਧੋਂਦੇ, ਚਿੱਟੇ ਚਿੱਟੇ ਜਿਹੇ ਨਿਸ਼ਾਨ ਜਿਹੇ ਵਾਲ ਜਿਹੇ ਲੱਗ ਜਾਂਦੇ ਹੈ ਨਾ ਕਈ ਵੇਲੇ ਉਹਨਾਂ 'ਤੇ, ਅਤੇ ਉਹ ਆਪਾਂ ਕੀ ਕਰਨਾ, ਉਹਦੀ ਇਹਦੀ ਮਦਦ ਨਾਲ ਆਪਾਂ ਇਸ ਤਰ੍ਹਾਂ ਇਹਨੂੰ ਸਾਫ਼ ਕਰ ਸਕਦੇ ਜਿਹੜੇ ਇਹਦੇ ਉੱਤੇ ਵਾਲ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਇੱਕ ਸਾਈਡ 'ਤੇ ਨਾ ਤੁਸੀਂ ਇਹਨੂੰ ਚੰਗੀ ਤਰ੍ਹਾਂ ਜਿਹੜੀ ਕਮੀਜ਼ ਹੋਣੀ ਜਾਂ ਪੈਂਟ ਕੁਛ ਉਹਨੂੰ ਨੱਪ ਲੈਣਾ। ਨਾਪਣ ਤੋਂ ਬਾਅਦ ਤੁਸੀਂ ਇਹਦੇ ਉੱਪਰ ਇਸ ਤਰ੍ਹਾਂ ਬੇਲਣਾ ਫੇਰਨਾ, ਦੇਖ ਸਕਦੇ ਹੋ। ਥੋੜ੍ਹਾ ਜਿਹਾ ਜ਼ੋਰ ਲਾ ਕੇ ਬੇਲਣੇ ਦੇ ਉੱਤੇ ਘੁਮਾਉਣਾ ਹੈ ਤਾਂ ਕਿ ਇਹਦੇ ਜਿੰਨੇ ਵੀ ਚਿੱਟੇ ਚਿੱਟੇ ਚੀਜ਼ ਆ, ਜਿਹੜੀ ਵਾਲ ਚੀਜ਼ ਜਾਂ ਕੁਛ ਵੀ ਲੱਗਾ ਹੁੰਦਾ ਹੈ ਨਾ, ਜਾਂ ਉਹ ਹੁੰਦਾ ਕੂੜਾ ਵਗੈਰਾ ਜਿਹੜਾ ਹੁੰਦਾ ਮਿੱਟੀ ਦਾ ਉੱਡ ਕੇ ਲੱਗ ਜਾਂਦਾ ਬਲੈਕ ਕੱਪੜਿਆਂ ਦੇ ਉੱਤੇ, ਉਹ ਦੇਖ ਸਕਦੇ ਤੁਸੀਂ ਐਨ ਬਿਲਕੁਲ ਸਾਫ਼ ਹੋ ਗਿਆ ਇੱਕ ਵਾਰ ਦੇ ਵਿੱਚ। ਅਤੇ ਇਸੀ ਤਰ੍ਹਾਂ ਤੁਸੀਂ ਕੱਪੜੇ ਦੀ ਰੂੰ ਜਿਹੜੇ ਬੋਰ ਹੁੰਦੀ ਉਹ ਵੀ ਬੜੀ ਆਸਾਨੀ ਨਾਲ ਲਾਹ ਸਕਦੇ ਹੋ। ਅਤੇ ਇਹ ਵਾਈਟ ਕਲਰ ਦੇ ਆ ਨਾ, ਤੁਹਾਨੂੰ ਤਾਂ ਕਰਕੇ ਇਹਦੇ 'ਤੇ ਬੋਰ ਮੈਂ ਦਿਖਾਉਣ ਦੀ ਕੋਸ਼ਿਸ਼ ਤਾਂ ਕੀਤੀ ਸੀਗੀ, ਜਿਹੜੇ ਵੀ ਜਿੰਨੇ ਵੀ ਵਾਲ ਵਗੈਰਾ ਵੀ ਹੈ ਨਾ ਲਾਏ ਸੀਗੇ, ਬਟ ਉਹ ਸ਼ਾਇਦ ਇੰਨਾ ਦਿਖਿਆ ਨਹੀਂ ਹੈਗਾ। ਬਟ ਤੁਸੀਂ ਆਪ ਦੇਖ ਸਕਦੇ ਹੋ ਪਹਿਲਾਂ ਕੀ ਹਾਲ ਸੀਗਾ ਇਹਦੀ ਅਤੇ ਹੁਣ ਕੀ ਹਾਲ ਕਮੀਜ਼ ਦੀ ਹੋ ਗਈ, ਵਧੀਆ ਹੋ ਗਿਆ ਹੈ ਨਾ। ਚਲਿਏ ਜੀ ਅਗਲੀ ਟਿਪ ਵੱਲ ਚੱਲਦੇ ਹਾਂ। ਜਦੋਂ ਵੀ ਆਪਾਂ ਮਾਰਕੀਟ ਤੋਂ ਨਾ ਬ੍ਰੈਡ ਦਾ ਪੀ ਡੱਬ ਉਹ ਲੈ ਕੇ ਆਉਂਦੇ ਨਾ ਪੈਕਟ, ਤਾਂ ਉਹਨੂੰ ਖੋਲ੍ਹਣ ਦਾ ਤਰੀਕਾ ਆਪਾਂ ਨੂੰ ਸਹੀ ਪਤਾ ਨਹੀਂ ਹੁੰਦਾ। ਆਪਾਂ ਕੀ ਕਰਨਾ, ਦੋਨਾਂ ਬੰਨੇ ਦੇ ਨੂੰ ਫੜ ਕੇ ਨਾ ਇਸ ਤਰ੍ਹਾਂ ਜਿਹੜੀ ਇਹਦੀ ਚਿੱਟ ਲੱਗੀ ਇਸ ਤਰ੍ਹਾਂ ਖੋਲ੍ਹ ਲੈਣਾ ਅਤੇ ਖੋਲ੍ਹਣ ਤੋਂ ਬਾਅਦ ਇਹਨੂੰ ਆਪਾਂ ਲਾਹਣਾ ਨਹੀਂ ਹੈਗਾ। ਲਾਹ ਕੇ ਦੁਬਾਰਾ ਜਿੱਦਾਂ ਆਪਾਂ ਬ੍ਰੈਡ ਵਗੈਰਾ ਯੂਜ਼ ਕਰ ਲੈਂਦੇ ਆ ਨਾ, ਉਹ ਤੋਂ ਬਾਅਦ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਚਿਪਕਾ ਸਕਦੇ ਹੋ। ਆਪਾਂ ਕੀ ਕਰਦੇ, ਇਹਨੂੰ ਖੋਲ੍ਹ ਕੇ ਸੁੱਟ ਦਿੰਦੇ ਹੈ ਨਾ, ਜਦ ਕਿ ਇਹ ਬਿਲਕੁਲ ਰੋਂਗ ਤਰੀਕਾ ਹੈ। I hope ਤੁਹਾਨੂੰ ਅੱਜ ਦੀ ਸਾਰੀ ਟਿਪਸ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਹੈ ਤਾਂ ਚੈਨਲ ਨੂੰ subscribe, video like, share, comment ਜ਼ਰੂਰ ਕਰਿਓ।